ਮਾਤਾ ਗੁਜਰੀ ਕਾਲਜ ਦਾ ਅਫੀਸ਼ੀਅਲ YouTube channel ਦੇਖ ਰਹੇ ਤਮਾਮ ਹੀ ਦਰਸ਼ਕਾਂ ਦਾ ਮੈਂ ਸ਼ਿਵਮ ਭਾਟੀਆ ਸਵਾਗਤ ਕਰਦਾ। ਦਰਸ਼ਕੋ, ਅੱਜ ਆਪਾਂ ਮੌਜੂਦ ਹਾਂ ਮਾਤਾ ਗੁਜਰੀ ਕਾਲਜ ਦੇ ਬਹੁਤ ਹੀ ਸੁੰਦਰ ਵਿਹੜੇ ਦੇ ਵਿੱਚ, ਜਿੱਥੇ ਕਿ ਐਨ.ਐਸ.ਐਸ. ਯੂਨਿਟ ਵੱਲੋਂ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਦੀ ਨਿੱਘੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਸਾਰੇ ਹੀ ਵਿਦਿਆਰਥੀ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰ ਰਹੇ ਹਨ ਅਤੇ ਬਲੱਡ ਡੋਨੇਟ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਆਪਣਾ ਸਹਿਯੋਗ ਦਿਖਾ ਰਹੇ ਹਨ। ਆਓ ਗੱਲਬਾਤ ਕਰਦੇ ਹਾਂ ਇਸ ਕੈਂਪ ਦੇ ਵਿੱਚ ਮੌਜੂਦ ਵਿਦਿਆਰਥੀਆਂ ਨਾਲ ਅਤੇ ਟੀਚਰਸ ਨਾਲ, ਕੀ ਨੇ ਉਹਨਾਂ ਦੇ ਵਿਚਾਰ ਇਸ ਕੈਂਪ ਬਾਰੇ। ਦਰਸ਼ਕੋ, ਹੁਣ ਸਾਡੇ ਨਾਲ ਜੁੜ ਚੁੱਕੇ ਨੇ ਉਹ ਵਿਦਿਆਰਥੀ ਜਿਹੜੇ ਕਿ ਹੁਣੇ-ਹੁਣੇ ਆਪਣਾ ਬਲੱਡ ਡੋਨੇਟ ਕਰਕੇ ਆਏ ਨੇ। ਆਓ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਰਿਤਵਿਕ ਸੋਨੀ ਹੈ।
ਹਾਂਜੀ, ਬਹੁਤ ਵਧੀਆ ਨਾਮ ਹੈ ਵੀਰੇ ਤੁਹਾਡਾ।
Thank you ਜੀ।
ਤੇ ਵੀਰੇ, ਤੁਸੀਂ ਹੁਣੇ-ਹੁਣੇ ਬਲੱਡ ਡੋਨੇਟ ਕਰਕੇ ਆਏ ਹੋ?
ਹਾਂਜੀ।
ਤੇ ਮੈਂ ਜਾਣਨਾ ਚਾਹੂੰਗਾ, ਫਸਟ ਟਾਈਮ ਸੀਗਾ ਤੁਹਾਡਾ ਇਹ?
ਹਾਂ, ਮੇਰਾ ਫਸਟ ਟਾਈਮ ਹੈ ਜੀ, ਮੈਂ ਪਹਿਲੀ ਵਾਰ ਦਿੱਤਾ ਬਲੱਡ। ਵਧੀਆ ਲੱਗਿਆ, ਠੀਕ ਆ, ਓਕੇ ਆ।
ਤੇ ਵੀਰੇ, ਕਿਵੇਂ ਲੱਗਿਆ ਤੁਹਾਨੂੰ, ਜਿਵੇਂ ਪਹਿਲੀ ਵਾਰ ਤੁਸੀਂ ਬਲੱਡ ਡੋਨੇਟ ਕੀਤਾ, ਕੋਈ ਸੀਗੀ ਟੈਨਸ਼ਨ ਵਗੈਰਾ ਮਨ ਦੇ ਵਿੱਚ?
ਨਹੀਂ, ਟੈਨਸ਼ਨ ਤਾਂ ਕੋਈ ਨਹੀਂ ਸੀਗੀ, ਬਸ ਬਲੱਡ ਦੇਣ ਤੋਂ ਬਾਅਦ ਹਲਕਾ ਜਿਹਾ ਫੀਲ ਹੁੰਦਾ, ਜਾਣੀ ਕਿ ਨੋਰਮਲ ਬੈਠ ਬਸ ਬਹਿ ਕੇ ਇਹਨਾਂ ਨੇ ਰਿਫਰੈਸ਼ਮੈਂਟ ਦੇ ਤੀ। ਚਲੋ ਵਧੀਆ, ਦੇਣੀ ਚਾਹੀਦੀ ਹੈ ਜੀ। ਹਾਂ, ਹੋਰ ਤਾਂ ਕੋਈ ਚੱਕਰ ਨਹੀਂ, ਬਸ ਠੀਕ ਹੈ ਸਭ।
ਬਾਕੀ ਵੀਰੇ, ਜਿਵੇਂ ਤੁਹਾਨੂੰ ਪਤਾ ਤੁਸੀਂ ਬਲੱਡ ਡੋਨੇਟ ਕਰਦੇ ਹੋ, ਕਿੰਨਿਆਂ ਕਿੰਨਿਆਂ ਨੂੰ ਸਹਾਇਤਾ ਹੁੰਦੀ ਹੈ ਅੱਗੇ, ਹੈ ਨਾ? ਬਲੱਡ ਇੱਕ ਬਹੁਤ ਹੀ ਕੀਮਤੀ ਚੀਜ਼ ਹੈ ਜਿਹਦੀ ਰਿਪਲੇਸਮੈਂਟ ਅਜੇ ਤੱਕ ਆਈ ਨਹੀਂ ਗੀ।
ਹਾਂਜੀ।
ਤੇ ਇਸ ਵਿਚਾਰ ਨੂੰ ਜਦ ਤੁਸੀਂ ਆਪਣੇ ਮਨ ਦੇ ਵਿੱਚ ਰੱਖ ਕੇ ਬਲੱਡ ਡੋਨੇਟ ਕਰਦੇ ਹੋ, ਕੀ ਕੀ ਵਿਚਾਰ ਹੁੰਦੇ ਨੇ ਤੁਹਾਡੇ ਮਨ 'ਚ?
ਮੈਂ ਤਾਂ ਇਹੀ ਸੋਚਦਾ ਵੀ ਕਿਸੇ ਦੀ ਜਾਨ ਬਚ ਜੂਗੀ, ਉਹ ਵਧੀਆ ਗੱਲ ਹੈ ਜੀ। ਜਿੰਨਾ ਅਸੀਂ ਹੋ ਸਕੇ ਅਸੀਂ ਉਹ ਆਪਣਾ ਉਨਾ ਯੋਗਦਾਨ ਪਾਵਾਂਗੇ, ਵਧੀਆ ਗੱਲ ਆ, ਸਾਰਿਆਂ ਨੂੰ ਦੇਣਾ ਚਾਹੀਦਾ ਜਿਨ੍ਹਾਂ ਦੀ ਏਜ ਲਿਮਿਟ ਹੈਗੀ ਆ। ਮੇਰੇ ਹਿਸਾਬ ਨਾਲ 6 ਕੁ ਮਹੀਨੇ ਬਾਅਦ ਦੇ ਸਕਦਾ ਬੰਦਾ, ਹੈ ਨਾ?
ਹਾਂਜੀ,
ਅਤੇ ਮੈਂ ਕਹਿੰਦਾ ਦੇਣਾ ਚਾਹੀਦਾ। ਮੇਰਾ ਫਸਟ ਟਾਈਮ ਆ, ਹੁਣ ਆਪਾਂ 6 ਮਹੀਨੇ ਬਾਅਦ ਫਿਰ ਕਵਾਂਗੇ, ਚੱਲਦਾ ਰਹੂਗਾ ਜੀ।
ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ, thank you ਜੀ।
ਤੇ ਐਵੇਂ ਤੁਹਾਡੇ ਨਾਲ ਐਵੇਂ ਤੁਹਾਡੇ ਮਨ ਦੇ ਵਿੱਚ ਰਵੇ ਉਪਰਾਲਾ ਤੇ ਤੁਸੀਂ ਐਵੇਂ ਹੀ ਸੇਵਾ ਕਰਦੇ ਰਹੋ ਸਾਰੇ ਸਮਾਜ ਦੀ।
Thank you, thank you.
Thank you. ਹੁਣ ਸਾਡੇ ਨਾਲ ਜੁੜ ਚੁੱਕੇ ਨੇ ਜੀ ਇੱਕ ਹੋਰ ਵਿਦਿਆਰਥੀ ਜੋ ਕਿ ਹੁਣੇ ਹੁਣੇ ਬਲੱਡ ਡੋਨੇਟ ਕਰਕੇ ਆਏ ਨੇ। ਆਓ ਜਾਣਦੇ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਹੁਣੇ ਹੁਣੇ ਬਲੱਡ ਡੋਨੇਟ ਕਰਕੇ ਆਏ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਦੇਖੋ, ਆਪਣਾ ਖੂਨ ਤਾਂ ਜਿਵੇਂ ਬਣਦਾ ਰਹਿਣਾ ਜੀ, ਆਪਣੇ ਖੂਨ ਬਣਨ ਦੇ ਨਾਲ ਕਿਸੇ ਦਾ ਪਰਿਵਾਰ ਬਚ ਰਿਹਾ ਤਾਂ ਉਹ ਸਭ ਤੋਂ ਬੜੀ ਗੱਲ ਹੈ। ਤਾਂ ਦੋ ਕੁ ਲਾਈਨਾਂ ਵੀ ਕਹੂੰਗਾ। ਖੂਨ ਦੀ ਕਤਰਾ ਦੇ ਕੇ ਵੇਖ, ਕਿਸੇ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਦੇਖ। ਤਾਂ ਇਹ ਮੈਂ ਕਹੂੰਗਾ, ਸਾਰੀ ਪਬਲਿਕ ਨੂੰ ਰਿਕਮੈਂਡ ਕਰੂੰਗਾ ਕਿ ਦੇਖੋ ਜੀ, ਆਪਣੇ ਤਾਂ ਸਾਰੇ ਖੂਨ ਬਣਦਾ ਰਹਿਣਾ ਹੈ ਨਾ, ਤੁਸੀਂ ਕਿਸੇ ਦੀ ਜ਼ਿੰਦਗੀ ਬਚਾ ਰਹੇ ਹੋ ਤਾਂ ਉਹ ਸਭ ਤੋਂ ਵੱਡਾ ਪੁੰਨ ਹੈ ਤੁਹਾਡੀ ਜ਼ਿੰਦਗੀ 'ਚ। ਆਪਾਂ ਵੀ ਕਦੇ ਨਾ ਕਦੇ, ਰੱਬ ਨਾ ਕਰੇ ਕਿਸੇ ਨੂੰ ਲੋੜ ਪਵੇ, ਜੇ ਕਿਸੇ ਆਪਾਂ ਨੂੰ ਮਤਲਬ ਆਪਾਂ ਵੀ ਜੇ ਕਿਸੇ ਤੋਂ ਲੈਣਾ ਚਾਹੁੰਦੇ ਹਾਂ ਤਾਂ ਦੇਣਾ ਵੀ ਜਾਣਦੇ।
ਬਿਲਕੁਲ।
ਤਾਂ ਇਹੀ ਕਹਿਣਾ ਚਾਹੂੰਗਾ, ਤਾਂ ਤੁਸੀਂ ਸਾਰੇ ਪਲੀਜ਼ ਆਪਣਾ ਬਲੱਡ ਡੋਨੇਟ ਕਰੋ ਅਤੇ ਜਿਹੜੇ ਲੋਕਾਂ ਨੂੰ ਚਾਹੀਦਾ ਬਲੱਡ, ਉਹਨਾਂ ਦੀ ਜਾਨਾਂ ਬਚਾਓ। ਧੰਨਵਾਦ।
ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲ ਕਰਕੇ ਤੇ ਤੁਹਾਡੇ ਵਿਚਾਰ ਜਾਣ ਕੇ ਕਿ ਇੰਨੇ ਸੋਹਣੇ ਵਿਚਾਰ ਲੈ ਕੇ ਵਿਦਿਆਰਥੀ ਇਸ ਕੈਂਪ ਦੇ ਵਿੱਚ ਆਏ ਨੇ, ਤੇ ਇਹਨਾਂ ਵਿਚਾਰਾਂ ਨਾਲ ਜਦ ਬੰਦਾ ਬਲੱਡ ਡੋਨੇਟ ਕਰਦਾ ਤਾਂ ਬਹੁਤ ਵਧੀਆ ਲੱਗਦਾ ਉਹਨਾਂ ਦਾ ਇਹ ਮਨੋਭਾਵਨਾ ਦੇਖ ਕੇ ਕਿ ਕਿੰਨੇ ਚੰਗੇ ਵਿਚਾਰ ਲੈ ਕੇ ਬੱਚੇ ਆ ਰਹੇ ਨੇ ਤੇ ਬਲੱਡ ਡੋਨੇਟ ਕਰ ਰਹੇ ਨੇ। ਹੁਣ ਸਾਡੇ ਨਾਲ ਜੁੜ ਚੁੱਕੇ ਨੇ ਜੀ ਕੁਝ ਕੇਰਲਾ ਦੇ ਸਟੂਡੈਂਟਸ ਜੋ ਕਿ ਸਾਡੇ ਕਾਲਜ ਦੇ ਵਿੱਚ ਐਜ਼ ਅ ਵਿਦਿਆਰਥੀ ਵੀ ਪੜ੍ਹ ਰਹੇ ਨੇ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਨੂੰ ਕਿਵੇਂ ਲੱਗ ਰਿਹਾ ਬਲੱਡ ਡੋਨੇਸ਼ਨ ਕੈਂਪ ਤੇ ਵੀ ਹੁਣੇ ਹੁਣੇ ਜਸਟ ਬਲੱਡ ਡੋਨੇਟ ਕਰਕੇ ਆਏ ਨੇ। ਆਓ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
Hello sir.
Yes sir.
Sir, अभी अभी आप ब्लड डोनेट करके आए हैं, तो कैसा लग रहा है आपको?
बहुत बढ़िया है। I have donated this before in Kerala two times. It's a good thing.
And what are your thoughts about the viewers, like who want to donate their blood? What do you want to say to them?
Blood donation is a good deed. Everyone donate the blood. It is good for our blood purification and is a good deed for our society.
You both of them had donated blood for first time?
Yeah, first time we are donating.
Okay. So thank you for your cooperation.
Okay.
And I would love to talk more, but I have to talk with more of the students.
Yeah.
So thank you for your precious time.
Okay.
ਸਾਡੇ ਨਾਲ ਜੁੜ ਚੁੱਕੇ ਨੇ ਜੀ ਇੱਕ ਹੋਰ ਵਿਦਿਆਰਥੀ ਜੋ ਕਿ ਹੁਣੇ-ਹੁਣੇ ਬਲੱਡ ਡੋਨੇਟ ਕਰਕੇ ਆਏ ਨੇ। ਆਓ ਜਾਣਦੇ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਨੇ ਵੀਰੇ ਤੁਹਾਡੇ?
ਵਧੀਆ ਜੀ, ਤੁਸੀਂ ਸੁਣਾਓ, ਚੜ੍ਹਦੀ ਕਲਾ?
ਵਧੀਆ ਜੀ। ਤੇ ਹੁਣੇ ਹੁਣੇ ਵੀਰੇ ਬਲੱਡ ਡੋਨੇਟ ਕਰਕੇ ਆਏ ਹੋ, ਕਿਵੇਂ ਲੱਗ ਰਿਹਾ?
ਬਈ ਦੇਖੋ, ਬਲੱਡ ਡੋਨੇਟ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਦੇਖੋ ਅੱਜ ਕੱਲ੍ਹ ਦੇ ਯੂਥ ਨੂੰ ਵੀ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਦਾ। ਦੂਜੀ ਗੱਲ ਇਹ ਵੀ ਬਲੱਡ ਡੋਨੇਟ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਸਰੀਰ ਨੂੰ, ਅਤੇ ਤੀਜਾ ਬਹੁਤ ਜ਼ਿਆਦਾ ਹਲਕਾ ਜਿਹਾ ਮਹਿਸੂਸ ਹੁੰਦਾ ਸਰੀਰ ਨੂੰ, ਅਤੇ ਨਾਲੇ ਹੈਲਥ ਵਾਸਤੇ ਬਹੁਤ ਚੰਗੀ ਚੀਜ਼ ਹੈ।
ਤੇ ਤੁਸੀਂ ਤਾਂ ਵੀਰੇ ਮੇਰੇ ਖਿਆਲ ਨਾਲ ਸੈਕਿੰਡ ਟਾਈਮ ਕਰ ਰਹੇ ਹੋ ਜਾਂ ਕਰਦੇ ਹੀ ਰਹਿੰਦੇ ਹੋ?
ਅਤੇ ਮੈਂ ਕਰਦਾ ਹੀ ਰਹਿੰਦਾ ਬਾਈ, ਮੈਨੂੰ ਲਗਭਗ ਅੱਜ ਤੋਂ 4 ਸਾਲ ਹੋ ਗਏ ਬਾਈ, ਮੈਂ ਡੋਨੇਟ ਕਰੀ ਜਾਂਦਾ ਬਲੱਡ।
ਬਹੁਤ ਵਧੀਆ ਗੱਲ ਹੈ ਵੀਰੇ, ਤੁਸੀਂ ਐਵੇਂ ਡੋਨੇਟ ਕਰਦੇ ਰਹੋ ਬਲੱਡ, ਇਸੇ ਤਰ੍ਹਾਂ ਆਪਣੀ ਸੇਵਾ ਨਿਭਾਓ ਸਮਾਜ ਪ੍ਰਤੀ ਵੀ, ਤੇ ਬਾਕੀ ਮੈਂ ਵੀ ਤੁਹਾਡੀ ਚੰਗੀ ਸਿਹਤ ਲਈ ਅਰਦਾਸ ਕਰੂੰਗਾ।
ਹਾਂਜੀ,
ਬਿਲਕੁਲ ਜੀ, ਧੰਨਵਾਦ ਵੀਰੇ।
ਧੰਨਵਾਦ ਜੀ ਬਹੁਤ ਬਹੁਤ।
ਸਾਡੇ ਨਾਲ ਜੁੜ ਚੁੱਕੇ ਨੇ ਜੀ ਇੱਕ ਹੋਰ ਡੋਨਰ ਜੋ ਕਿ ਹੁਣੇ ਹੁਣੇ ਬਲੱਡ ਡੋਨੇਟ ਕਰਕੇ ਆਏ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਨਦੀਪ ਕੌਰ ਹੈ ਜੀ।
ਸਿਮਰਨਦੀਪ ਜੀ, ਪਹਿਲੀ ਵਾਰੀ ਬਲੱਡ ਡੋਨੇਟ ਕਰਕੇ ਆਏ ਹੋ?
ਹਾਂਜੀ, ਮੈਂ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ।
ਤੇ ਕੋਈ ਡਰ ਤਾਂ ਨਹੀਂ ਲੱਗਿਆ ਐਵੇਂ?
ਨਹੀਂ, ਮੈਨੂੰ ਡਰ ਤੇ ਨਹੀਂ ਲੱਗਿਆ। ਮੈਨੂੰ ਇੱਦਾਂ ਸੀ ਕਿ ਮੈਂ ਕਰਨਾ, ਪਰ ਏਜ ਨਹੀਂ ਸੀ ਉਦੋਂ, ਤੇ ਜਦੋਂ ਮੈਨੂੰ ਮੌਕਾ ਮਿਲਿਆ ਤੇ ਮੈਂ ਕੀਤਾ।
ਹਾਂਜੀ।
ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬਲੱਡ ਡੋਨੇਟ ਕਰੋ ਕਿ ਕਿਸੇ ਦੀ ਸੇਵਾ ਹੋ ਸਕੇ ਨਾ।
ਹਾਂਜੀ,
ਤੇ thank you.
Thank you ਜੀ। ਸੋ ਇਹਦੇ ਨਾਲ ਹੀ ਦਰਸ਼ਕੋ ਦੇਖ ਸਕਦੇ ਹੋ ਤੁਸੀਂ ਕਿ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੁਝਾਨ ਹੈ ਬਲੱਡ ਡੋਨੇਟ ਕਰਨ ਦਾ, ਤੇ ਇਸ ਸੇਵਾ ਦੇ ਵਿੱਚ ਹਰੇਕ ਹੀ ਵਿਦਿਆਰਥੀ ਆਪਣਾ ਆਪਣਾ ਬਖੂਬੀ ਤੌਰ 'ਤੇ ਆਪਣਾ ਜਿਹੜਾ ਕਿ ਰੋਲ ਅਦਾ ਕਰ ਰਿਹਾ। ਸਾਡੇ ਨਾਲ ਮੌਜੂਦ ਨੇ ਜੀ ਕਾਲਜ ਦੇ ਐਨਸੀਸੀ ਦੇ ਲੈਫਟੀਨੈਂਟ ਡਾਕਟਰ ਪੁਸ਼ਪਿੰਦਰ ਸਿੰਘ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪ੍ਰੋਗਰਾਮ ਦੇ ਵਿਚਾਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜੋ ਅੱਜ ਉਪਰਾਲਾ ਹੋ ਰਿਹਾ ਹੈ ਬਲੱਡ ਡੋਨੇਸ਼ਨ ਕੈਂਪ ਦਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਇਹ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਹਰ ਸਾਲ NSS unit Mata Gujri college ਵੱਲੋਂ ਜਿਹੜੇ ਲੈਫਟੀਨੈਂਟ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਹੈ। ਉਹ ਪਹਿਲਾਂ ANO ਹੁੰਦੇ ਸੀ ਇਸ ਕਾਲਜ ਦੇ, NCC officer ਸੀ, ਪਰ ਅਚਾਨਕ ਉਹਨਾਂ ਦੀ ਡੈਥ ਹੋ ਗਈ ਸੀ, ਜੋ ਕਿ ਬਹੁਤ ਵੱਡਾ ਘਾਟਾ ਕਾਲਜ ਨੂੰ ਅਤੇ NCC ਨੂੰ ਪਿਆ ਸੀਗਾ।
ਉਸ ਦੀ ਯਾਦ ਦੇ ਵਿੱਚ ਐਨ.ਐਸ.ਐਸ. ਯੂਨਿਟ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਜਾਂਦਾ ਹੈ ਕਿ ਹਰ ਸਾਲ ਇਸ ਸਮੇਂ ਦੇ ਵਿੱਚ ਕਾਲਜ ਦੇ ਵਿੱਚ ਇੱਕ ਕੈਂਪ ਲਗਾਇਆ ਜਾਂਦਾ, ਬਲੱਡ ਡੋਨੇਸ਼ਨ ਕੈਂਪ, ਤਾਂ ਕਿ ਇੱਕ ਤਾਂ ਉਹਨਾਂ ਨੂੰ ਯਾਦ ਵੀ ਕੀਤਾ ਜਾ ਸਕੇ, ਦੂਸਰਾ ਸਮਾਜ ਭਲਾਈ ਦਾ ਕੰਮ ਕੀਤਾ ਜਾ ਸਕੇ ਅਤੇ ਇੱਕ ਜਿਹੜਾ ਦਾਨ, ਸਭ ਤੋਂ ਵੱਡਾ ਦਾਨ, ਮਹਾਂਦਾਨ ਜਿਹੜਾ ਖੂਨਦਾਨ ਨੂੰ ਕਿਹਾ ਜਾਂਦਾ ਹੈ, ਉਹ ਵੀ ਕੀਤਾ ਜਾ ਸਕੇ ਅਤੇ ਨਾਲ ਦੀ ਨਾਲ ਬੱਚਿਆਂ ਨੂੰ ਕਾਲਜ ਦੇ ਵਿੱਚ ਇੱਕ ਮੌਕਾ ਮਿਲ ਜਾਂਦਾ ਹੈ ਕਿ ਉਹ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ, ਲੋਕ ਭਲਾਈ 'ਚ, ਹਿਊਮੈਨਿਟੀ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਇਹ ਵੈਲਿਊ ਕ੍ਰੀਏਸ਼ਨ ਦਾ ਕੰਮ ਵੀ ਇਹ ਕੈਂਪ ਦੇ ਦੁਆਰਾ ਕੀਤਾ ਜਾਂਦਾ ਹੈ। ਐਨ.ਸੀ.ਸੀ. ਯੂਨਿਟ ਮਾਤਾ ਗੁਜਰੀ ਕਾਲਜ ਵੀ ਇਸ ਦੇ ਨਾਲ ਐਨ.ਐਸ.ਐਸ. ਯੂਨਿਟ ਦਾ ਸਾਥ ਦਿੰਦੀ ਹੈ, ਕਿਉਂਕਿ ਡਾਕਟਰ ਅੰਮ੍ਰਿਤਪਾਲ ਸੀਗੇ ਜਿਹੜੇ ਉਹ ਐਨ.ਸੀ.ਸੀ. ਆਫਿਸਰ ਸੀ ਕਾਲਜ ਦੇ, ਇਸ ਲਈ ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ 'ਚ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਅਸੀਂ ਉਸ ਵਿੱਚ ਸਾਥ ਦੇਈਏ। ਧੰਨਵਾਦ।
Thank you sir. ਹੁਣ ਸਾਡੇ ਨਾਲ ਮੌਜੂਦ ਨੇ ਜੀ ਐਨ.ਐਸ.ਐਸ. ਦੇ ਪ੍ਰੋਗਰਾਮ ਆਫਿਸਰ ਪ੍ਰੋਫੈਸਰ ਹਰਪਿੰਦਰ ਸਿੰਘ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਐਨ.ਐਸ.ਐਸ. ਯੂਨਿਟ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਮਾਤਾ ਗੁਜਰੀ ਕਾਲਜ ਦੀ ਐਨ.ਐਸ.ਐਸ. ਯੂਨਿਟ ਨਾ ਹਰ ਸਾਲ ਕਈ ਬਲੱਡ ਡੋਨੇਸ਼ਨ ਕੈਂਪ ਔਰਗਾਨਾਈਜ਼ ਕਰਦੀ ਆ, ਜਿਵੇਂ ਸਭਾ ਦੇ ਡਿਊਰਿੰਗ, ਸ਼ਹੀਦੀ ਜੋੜ ਮੇਲ ਦੇ ਡਿਊਰਿੰਗ। ਪਰ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਆ ਨਾ, ਇਹ ਸਾਡੇ ਕੈਮਿਸਟਰੀ ਵਿਭਾਗ ਦੇ ਪ੍ਰੋਫੈਸਰ ਡਾਕਟਰ ਅੰਮ੍ਰਿਤਪਾਲ ਸਿੰਘ, ਜੋ ਕਿ ਐਨ.ਸੀ.ਸੀ. ਆਫੀਸਰ ਵੀ ਸੀਗੇ, ਜੋ ਸਾਨੂੰ ਕੁਝ ਸਾਲ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ। ਹਰ ਸਾਲ ਲਗਾਉਂਦੇ ਹਾਂ ਅਸੀਂ ਅਤੇ ਇਸ ਸਮੇਂ ਦੇ ਦੌਰਾਨ ਗੌਰਮੈਂਟ ਰਜਿੰਦਰਾ ਕਾਲਜ ਪਟਿਆਲਾ ਦੀ ਟੀਮ ਜਿਹੜੀ ਆ, ਉਹ ਸਾਡੇ ਕਾਲਜ ਆਉਂਦੀ ਆ ਅਤੇ ਅਸੀਂ 100 ਤੋਂ ਵੱਧ ਯੂਨਿਟ ਉਹਨਾਂ ਨੂੰ ਬਲੱਡ ਡੋਨੇਟ ਕਰਦੇ ਹਾਂ। ਦੇਖੋ, ਵਿਦਿਆਰਥੀਆਂ ਦੇ ਵਿੱਚ ਬੜਾ ਉਤਸ਼ਾਹ ਅਤੇ ਸਵੇਰੇ ਜਦੋਂ 9:30 ਵਜੇ ਕੈਂਪ ਸਟਾਰਟ ਹੋ ਗਿਆ ਸੀਗਾ ਅਤੇ ਉਸ ਸਮੇਂ ਪੂਰਾ ਰੀਡਿੰਗ ਹਾਲ ਭਰ ਚੁੱਕਾ ਸੀਗਾ। ਹੁਣ ਵੀ ਦੇਖੋ, ਚਾਰੇ ਪਾਸੇ ਵਿਦਿਆਰਥੀਆਂ ਦੇ ਵਿੱਚ ਪੂਰੀ ਮਤਲਬ ਕਿ ਰੌਣਕ ਲੱਗੀ ਹੋਈ ਆ ਅਤੇ ਉਹ ਬੜੇ ਉਤਸ਼ਾਹ ਦੇ ਨਾਲ, ਇੰਟਰਸਟ ਦੇ ਨਾਲ ਵੱਧ ਚੜ੍ਹ ਕੇ ਆਪਣਾ ਬਲੱਡ ਡੋਨੇਟ ਕਰਦੇ ਪਏ ਨੇ ਅਤੇ ਨਾਲ ਹੀ ਸਾਡੇ ਜਿਹੜੇ ਸਾਰੇ ਐਨ.ਐਸ.ਐਸ. ਆਫਿਸਰ ਨੇ, ਉਹ ਵੀ ਸੇਵਾ ਦੇ ਵੀ ਕਾਰਜਾਂ 'ਚ ਲੱਗੇ ਹੋਏ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਵਲੰਟੀਅਰ ਨੇ, ਉਹ ਵੀ ਸੇਵਾ ਦੇ ਕਾਰਜਾਂ 'ਚ ਲੱਗੇ ਹੋਏ ਨੇ। ਇਹ ਮਾਤਾ ਗੁਜਰੀ ਕਾਲਜ ਦੀ ਐਨ.ਐਸ.ਐਸ. ਯੂਨਿਟ ਦਾ ਨਾ ਇੱਕ ਬੜਾ ਸੁੰਦਰ ਉਪਰਾਲਾ ਜੋ ਹਰ ਸਾਲ ਕੀਤਾ ਜਾਂਦਾ।
ਧੰਨਵਾਦ ਜੀ, ਬਹੁਤ ਵਧੀਆ ਲੱਗਾ ਤੁਹਾਡੇ ਵਿਚਾਰ ਜਾਣ ਕੇ। ਸਾਡੇ ਨਾਲ ਮੌਜੂਦ ਨੇ ਜੀ ਐਨ.ਐਸ.ਐਸ. ਯੂਨਿਟ ਦੇ ਪ੍ਰੋਗਰਾਮ ਆਫਿਸਰ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ।
ਸਰ, ਕੀ ਵਿਚਾਰ ਨੇ ਤੁਹਾਡੇ ਇਸ ਪ੍ਰੋਗਰਾਮ ਦੇ ਬਾਰੇ ਜੋ ਅੱਜ ਆਯੋਜਿਤ ਕੀਤਾ ਗਿਆ ਬਲੱਡ ਡੋਨੇਸ਼ਨ ਕੈਂਪ ਦਾ ਕਾਲਜ ਦੇ ਵਿੱਚ?
ਬੇਟਾ, ਅਸੀਂ ਹਰ ਸਾਲ ਇਹ ਕੈਂਪ ਆਯੋਜਿਤ ਕਰਦੇ ਹਾਂ। ਜਿਵੇਂ ਇਸ ਸਾਲ ਇਹ ਸੈਸ਼ਨ ਦੀ ਆਰੰਭਤਾ ਹੈ, ਤਾਂ ਅਸੀਂ ਪਹਿਲਾ ਕੈਂਪ ਸਾਡੇ ਇੱਕ ਨਾਲ ਦੇ ਸਾਥੀ ਟੀਚਰ ਡਾਕਟਰ ਅੰਮ੍ਰਿਤਪਾਲ ਜਿਹੜੇ ਨੇ, ਉਹ ਅਚਾਨਕ ਸਾਨੂੰ ਵਿਛੋੜਾ ਦੇ ਗਏ ਸੀ, ਤਾਂ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਹਰ ਸਾਲ ਲਾਉਂਦੇ ਹਾਂ। ਤੇ ਇਸ ਕੈਂਪ ਦੇ ਵਿੱਚ ਅਸੀਂ 100 ਤੋਂ ਵੱਧ ਯੂਨਿਟ ਜਿਹੜੇ ਇਕੱਠੇ ਕਰਦੇ ਹਾਂ। ਪੂਰੇ ਸਾਲ ਦੌਰਾਨ ਸਾਡਾ ਜਿਹੜਾ ਐਨ.ਐਸ.ਐਸ. ਯੂਨਿਟ ਹੈ, 1000 ਦੇ ਕਰੀਬ ਜਿਹੜੇ ਯੂਨਿਟ ਨੇ ਉਹ ਇਕੱਠੇ ਕਰਦਾ ਅਤੇ ਵਲੰਟੀਅਰਲੀ ਬੱਚੇ ਆਪਣੇ ਆਪ ਆ ਕੇ ਜਿਹੜਾ ਖੂਨ ਦਿੰਦੇ ਨੇ। ਅਤੇ ਇਹ ਇਸ ਤੋਂ ਬਾਅਦ ਅਸੀਂ ਫਿਰ ਸਿੰਘ ਸਭਾ ਅਤੇ ਸਭਾ ਤੋਂ ਬਾਅਦ ਫਿਰ ਵੀ ਕਾਲਜ ਦੇ ਵਿੱਚ ਅਸੀਂ ਅਪਰੋਕਸੀਮੇਟਲੀ 5 ਜਾਂ 6 ਕੈਂਪ ਅਸੀਂ ਜਿਹੜੇ ਲਾਉਂਦੇ ਹਾਂ। ਸਭਾ ਦੇ ਵਿੱਚ ਜਿਹੜਾ ਸਾਡੇ ਕੋਲ 500 ਯੂਨਿਟ ਇਕੱਠਾ ਹੁੰਦਾ ਅਤੇ ਬਾਕੀ ਅਸੀਂ ਸਾਲ ਦੌਰਾਨ ਜਿਹੜਾ 500 ਯੂਨਿਟ ਅਸੀਂ ਅਪਰੋਕਸੀਮੇਟਲੀ ਇਕੱਠਾ ਕਰਦੇ ਹਾਂ। ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ ਅਤੇ ਇਹਦੇ ਵਿੱਚ ਅਸੀਂ ਹਮੇਸ਼ਾ ਰਜਿੰਦਰਾ ਹਸਪੀਟਲ ਪਟਿਆਲਾ ਦੀ ਜਿਹੜੀ ਆ ਉਹਨੂੰ ਟੀਮ ਬੁਲਾਉਂਦੇ ਹਾਂ, ਜਿਹਦੇ ਵਿੱਚ ਕਿਉਂਕਿ ਉੱਥੇ ਜਿਹੜੇ ਥੈਲੇਸੀਮਿਕ ਬੱਚੇ ਨੇ ਉਹਨਾਂ ਵਾਸਤੇ ਅਸੀਂ ਬਲੱਡ ਡੋਨੇਟ ਕਰਦੇ ਹਾਂ। ਜਦੋਂ ਔਨ ਡਿਮਾਂਡ ਵੀ ਉਹਨਾਂ ਨੂੰ ਲੋੜ ਹੁੰਦੀ ਹੈ ਤਾਂ ਉਸ ਟਾਈਮ ਵੀ ਅਸੀਂ ਸਟੂਡੈਂਟ ਭੇਜਦੇ ਵੀ ਹਾਂ ਵਲੰਟੀਅਰ, ਅਤੇ ਜੇ ਲੋੜ ਹੋਵੇ ਤਾਂ ਅਸੀਂ ਕੈਂਪ ਵੀ ਮੈਨੇਜ ਕਰਦੇ ਹਾਂ ਨਾਲ ਨਾਲ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਹੁਣ ਸਾਡੇ ਨਾਲ ਮੌਜੂਦ ਨੇ ਜੀ ਮਾਤਾ ਗੁਜਰੀ ਕਾਲਜ ਦੇ ਪ੍ਰਿੰਸੀਪਲ ਡਾਕਟਰ ਕਸ਼ਮੀਰ ਸਿੰਘ ਜੀ। ਆਓ ਜਾਣਦੇ ਹਾਂ ਇਹਨਾਂ ਬਾਰੇ ਵਿਚਾਰ। ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਜਿਵੇਂ ਕਿ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਕਾਲਜ ਦੇ ਵਿੱਚ, ਕੀ ਵਿਚਾਰ ਨੇ ਜੀ ਤੁਹਾਡੇ ਇਸ ਬਾਰੇ?
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦਾ NSS ਵਿਭਾਗ ਹਰ ਸਾਲ ਸਾਡੇ ਸਵਰਗਵਾਸੀ ਪ੍ਰੋਫੈਸਰ ਡਾਕਟਰ ਅੰਮ੍ਰਿਤਪਾਲ ਸਿੰਘ ਦੀ ਯਾਦ 'ਚ ਬਲੱਡ ਡੋਨੇਸ਼ਨ ਕੈਂਪ ਲਾਉਂਦਾ, ਜਿਹਦੇ ਵਿੱਚ ਕਾਲਜ ਦੇ ਵਿਦਿਆਰਥੀ ਅਤੇ ਕਾਲਜ ਦੇ ਅਧਿਆਪਕ ਅਤੇ ਨਾਨ ਟੀਚਿੰਗ ਸਟਾਫ ਵੱਲੋਂ ਬੜੇ ਉਤਸ਼ਾਹ ਨਾਲ ਬਲੱਡ ਡੋਨੇਟ ਕੀਤਾ ਜਾਂਦਾ। ਲਗਭਗ ਹੁਣ ਤੱਕ ਘੰਟੇ 2 ਘੰਟੇ ਦੇ ਵਿੱਚ ਵਿੱਚ 100 ਦੇ ਕਰੀਬ ਯੂਨਿਟ ਕਲੈਕਟ ਹੋ ਚੁੱਕੇ ਆ। ਸੋ ਅਜੇ ਵੀ ਵਿਦਿਆਰਥੀਆਂ ਦੇ ਸਟਾਫ ਵਿੱਚ ਬਹੁਤ ਉਤਸ਼ਾਹ ਆ। ਮੈਨੂੰ ਲੱਗਦਾ ਕਿ ਸਭ ਤੋਂ ਜੇ ਮਹਾਨ ਕੋਈ ਦਾਨ ਕਰਨਾ ਤਾਂ ਬਲੱਡ ਦਾ ਦਾਨ ਜਿਹੜਾ ਹੈਗਾ, ਬਲੱਡ ਡੋਨੇਸ਼ਨ ਬਹੁਤ ਇੱਕ ਵੱਡਾ ਪੁੰਨ ਵਾਲਾ ਕੰਮ ਆ, ਜਿਹਦੇ ਵਿੱਚ ਇਹਨਾਂ ਬੱਚਿਆਂ ਦੁਆਰਾ ਅਤੇ ਅਧਿਆਪਕ ਸਾਹਿਬਾਨਾਂ ਦੁਆਰਾ, ਕਰਮਚਾਰੀਆਂ ਦੁਆਰਾ ਦਿੱਤਾ ਗਿਆ ਖੂਨ ਕਿਸੇ ਵਿਅਕਤੀ ਦੀ ਜਾਨ ਬਚਾ ਸਕਦਾ ਹੈ। ਸੋ ਇਹ NSS ਵਿਭਾਗ ਦਾ ਸ਼ਲਾਘਾਯੋਗ ਕਦਮ ਹੈ। ਮੈਂ ਉਹਨਾਂ ਨੂੰ ਇਸ ਮੌਕੇ 'ਤੇ ਵਧਾਈ ਦਿੰਦਾ।
ਬਹੁਤ ਚੰਗਾ ਲੱਗਿਆ ਤੁਹਾਡੇ ਵਿਚਾਰ ਜਾਣ ਕੇ, ਧੰਨਵਾਦ ਸਰ। ਦਰਸ਼ਕੋ, ਹੁਣ ਸਾਡੇ ਨਾਲ ਜੁੜ ਚੁੱਕੇ ਨੇ ਜੀ ਮਾਤਾ ਗੁਜਰੀ ਕਾਲਜ ਦੇ ਚੇਅਰਮੈਨ ਸਾਹਿਬ ਡਾਕਟਰ ਜਗਦੀਪ ਚੀਮਾ ਜੀ। ਆਓ ਇਹਨਾਂ ਦੇ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਦੇ ਵੀ ਵਿਚਾਰ ਇਸ ਪ੍ਰੋਗਰਾਮ ਬਾਰੇ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਏ ਸਾਲ ਦੀ ਤਰ੍ਹਾਂ ਅੱਜ ਮਾਤਾ ਗੁਜਰੀ ਕਾਲਜ ਦੇ ਵਿਹੜੇ ਵਿੱਚ ਡਾਕਟਰ ਅੰਮ੍ਰਿਤਪਾਲ ਸਿੰਘ, ਜੋ ਸਾਡੇ ਪ੍ਰੋਫੈਸਰ ਸੀ ਔਰ ਪਿਛਲੇ ਦਿਨਾਂ ਵਿੱਚ ਉਹਨਾਂ ਦੀ ਕਿਸੇ ਕਾਰਨ ਡੈਥ ਹੋ ਗਈ ਸੀ, ਉਹਨਾਂ ਦੀ ਯਾਦ ਵਿੱਚ ਅੱਜ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਰਜਿੰਦਰਾ ਹਸਪੀਟਲ ਪਟਿਆਲਾ ਵੱਲੋਂ ਅੱਜ ਇੱਥੇ ਲਾਇਆ ਗਿਆ। ਇਹਦੇ ਵਿੱਚ ਬੱਚਿਆਂ ਦੀ ਉਪਰਾਲਾ ਹੈ, ਪ੍ਰੋਫੈਸਰਸ ਦਾ ਉਪਰਾਲਾ ਹੈ, ਪ੍ਰਿੰਸੀਪਲ ਸਾਹਿਬ ਦਾ ਉਪਰਾਲਾ ਹੈ। ਵੱਧ ਤੋਂ ਵੱਧ ਜਿਹੜੀ ਡੋਨੇਸ਼ਨ ਹੈ ਇਹ ਕਰੀਏ, ਕਿਉਂਕਿ ਰਕਤਦਾਨ ਹੈ ਜਿਹੜਾ ਇਹ ਇੱਕ ਕਿਸਮ ਦਾ ਬੈਸਟ ਮੰਨਿਆ ਗਿਆ। ਰਕਤਦਾਨ ਮਹਾਨ ਦਾਨ ਹੈ। ਜੋ ਵੀ ਇਨਸਾਨ ਇਹ ਕਰਦਾ ਔਰ ਉਹਦੇ ਵਿੱਚ ਉਹਨੂੰ ਖੁਸ਼ੀ ਵੀ ਮਿਲਦੀ ਹੈ, ਉਹਦੀ ਕਈ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ, ਬਲੱਡ ਥਿਕਨੈਸ ਜਾਂ ਹੋਰ, ਉਹਦੇ ਵਿੱਚ ਵੀ ਸਹਾਈ ਹੁੰਦਾ। ਸੋ ਬਹੁਤ ਵਧੀਆ ਲੱਗਿਆ ਅੱਜ ਵੀ ਬੱਚਿਆਂ ਨੇ ਆਪ ਆ ਕੇ ਇਸ ਤਰੀਕੇ ਨਾਲ ਜਿਹੜੀ ਬਲੱਡ ਡੋਨੇਸ਼ਨ ਦੀ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਧੰਨਵਾਦ ਸਰ, ਬਹੁਤ ਚੰਗਾ ਲੱਗਾ ਤੁਹਾਡੇ ਵਿਚਾਰ ਜਾਣ ਕੇ। ਇਹ ਸੀਗੇ ਜੀ ਅੱਜ ਦੇ ਕੁਝ ਵਿਚਾਰ ਸਾਡੇ ਵਿਦਿਆਰਥੀਆਂ ਦੇ, ਸਾਡੇ ਟੀਚਰਸ ਦੇ ਤੇ ਸਾਡੇ ਸਾਰੇ ਹੀ ਫੈਕਲਟੀ ਦੇ ਇਸ ਪ੍ਰੋਗਰਾਮ ਨੂੰ ਲੈ ਕੇ। ਹੋਰ ਪ੍ਰੋਗਰਾਮ ਦੇਖਣ ਦੇ ਲਈ ਮਾਤਾ ਗੁਜਰੀ ਕਾਲਜ ਦੇ ਅਫੀਸ਼ੀਅਲ YouTube channel ਨੂੰ ਕਰੋ ਸਬਸਕ੍ਰਾਈਬ। ਇਸੇ ਨਾਲ ਮੈਂ ਸ਼ਿਵਮ ਭਾਟੀਆ ਲੈਣਾ ਤੁਹਾਡੇ ਤੋਂ ਇਜਾਜ਼ਤ। ਮੁੜ ਹੀ ਮਿਲਾਂਗੇ ਜਲਦੀ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।